ਗੈਰ ਕਾਨੂੰਨੀ ਮਾਈਨਿੰਗ ਜਿੱਥੇ ਆਏ ਦਿਨ ਇੱਕ ਵੱਡਾ ਚਿੰਤਾ ਦਾ ਵਿਸ਼ਾ ਬਣ ਰਹੀ ਹੈ ਤੇ ਸਰਕਾਰਾਂ ਦੇ ਲਈ ਵੱਡਾ ਸਵਾਲ ਬਣਦੀ ਜਾ ਰਹੀ ਹੈ, ਤਾਂ ਉੱਥੇ ਹੀ ਗੈਰ ਕਾਨੂੰਨੀ ਮਾਈਨਿੰਗ ਰੋਕਣ ਦੇ ਲਈ ਅਹਿਮ ਬਿੱਲ ਲਿਆਂਦਾ ਗਿਆ ਅਤੇ ਨਾਮ ਦਿੱਤਾ ਗਿਆ ਬਿੱਲ ਪੰਜ। ਤਾਂ ਪੰਜ ਬਿੱਲ ਜਿਹੜਾ ਲਿਆਂਦਾ ਗਿਆ, ਉਸ ਦਾ ਵਿਰੋਧ ਵੀ ਹੋਣ ਲੱਗਿਆ ਹੈ। ਜਿੱਥੇ ਇੱਕ ਪਾਸੇ ਮਾਈਨਿੰਗ ਨੂੰ ਰੋਕਣ ਦੇ ਲਈ ਜਿਹੜਾ ਮਾਈਨਿੰਗ ਕਾਨੂੰਨ ਬਿੱਲ ਆ ਜਿਹੜਾ ਉਹ ਪਾਸ ਹੋਇਆ, ਤਾਂ ਉਸ ਦੇ ਚੱਲਦਿਆਂ ਹੁਣ ਇਸ ਦਾ ਵਿਰੋਧ ਵੀ ਵੱਡੇ ਪੱਧਰ ਤੇ ਸਾਹਮਣੇ ਆ ਰਿਹਾ। ਤਾਂ ਦੱਸ ਦਈਏ ਕਿ ਅਮਰੀਕਾ ਕੈਨੇਡਾ ਵਿੱਚ ਓਂਟਾਰੀਓ 'ਚ ਇਹ ਇੱਕ ਵੱਡਾ ਬਿੱਲ ਲਿਆਂਦਾ ਗਿਆ ਅਤੇ ਫਸਟ ਨੇਸ਼ਨ ਨੇ ਓਂਟਾਰੀਓ ਮਾਈਨਿੰਗ ਕਾਨੂੰਨ ਤੇ ਵਿਰੋਧ ਪ੍ਰਦਰਸ਼ਨ ਦੀ ਚੇਤਾਵਨੀ ਦਿੱਤੀ ਹੈ। ਓਂਟਾਰੀਓ ਦੇ ਪ੍ਰੀਮੀਅਰ ਡਰੱਗ ਡੱਗ ਫੋਰਡ ਦੀ ਸਰਕਾਰ ਨੇ ਖਾਣਾਂ ਦੇ ਵਿਕਾਸ ਨੂੰ ਤੇਜ਼ ਕਰਨ ਦੀ ਜ਼ਰੂਰਤ ਦਾ ਹਵਾਲਾ ਦਿੰਦੇ ਹੋਏ ਆਰਥਿਕ ਮਹੱਤਵ ਵਾਲੇ ਖੇਤਰਾਂ ਵਿੱਚ ਚੁਣੇ ਹੋਏ ਪ੍ਰੋਜੈਕਟਾਂ ਲਈ ਸੂਬਾਈ ਅਤੇ ਨਾਗਰਪਾਲ ਨਗਰਪਾਲਿਕਾ ਕਾਨੂੰਨਾਂ ਨੂੰ ਮੁਅੱਤਲ ਕਰਨ ਦੀ ਸ਼ਕਤੀ ਆਪਣੇ ਆਪ ਨੂੰ ਦੇ ਦਿੱਤੀ ਹੈ। ਪਰ ਫਸਟ ਨੇਸ਼ਨ ਚੇਤਾਵਨੀ ਦਿੰਦੇ ਹਨ ਕਿ ਟਕਰਾਅ ਵੱਧ ਰਿਹਾ ਹੈ। ਤਾਂ ਜਿਵੇਂ ਹੀ ਕਾਨੂੰਨ ਨੂੰ ਲੈ ਕੇ, ਬਿੱਲ ਨੂੰ ਲੈ ਕੇ ਅਹਿਮ ਚਰਚਾ ਕੀਤੀ ਜਾ ਰਹੀ ਹੈ, ਲੋਕਾਂ ਵਿੱਚ ਪ੍ਰਚਾਰਿਆ ਜਾ ਰਿਹਾ, ਤਾਂ ਉੱਥੇ ਹੀ ਇਸ ਦਾ ਵਿਰੋਧ ਵੀ ਵੱਧਦਾ ਜਾ ਰਿਹਾ। ਤਾਂ ਪੰਜ ਬਿੱਲ ਪੰਜ ਵਜੋਂ ਜਾਣਿਆ ਜਾਂਦਾ ਇਹ ਬਿੱਲ ਕਾਨੂੰਨ ਵਜੋਂ ਪਾ ਪਾਸ ਕਰ ਦਿੱਤਾ ਗਿਆ। ਇਸ ਕਾਨੂੰਨ ਨੇ ਫਸਟ ਨੇਸ਼ਨ ਭਾਈਚਾਰਿਆਂ ਵਿੱਚ ਗੁੱਸੇ ਦੀ ਅੱਗ ਭੜਕਾ ਕੇ ਰੱਖ ਦਿੱਤੀ ਹੈ, ਜੋ ਕਹਿੰਦੇ ਹਨ ਕਿ ਇਹ ਉਹਨਾਂ ਦੇ ਅਧਿਕਾਰਾਂ ਨੂੰ ਕੁਚਲਦਾ ਹੈ ਅਤੇ ਉਹਨਾਂ ਦੀਆਂ ਚਿੰਤਾਵਾਂ ਨੂੰ ਨਜ਼ਰਅੰਦਾਜ਼ ਕਰ ਰਿਹਾ ਹੈ। ਇਹ ਬੁੱਧਵਾਰ ਨੂੰ ਵਿਧਾਨ ਸਭਾ ਵਿੱਚ ਪਾਸ ਹੋ ਸਕਦਾ ਹੈ, ਪਰ ਆਦੀਵਾਸੀ ਨੇਤਾਵਾਂ ਦਾ ਕਹਿਣਾ ਹੈ ਕਿ ਲੜਾਈ ਅਜੇ ਸ਼ੁਰੂ ਹੋਈ ਹੈ, ਸਾਡੀ ਕੂਟਨੀਤੀ ਖਤਮ ਹੋ ਰਹੀ ਹੈ। ਐਨਡੀਪੀ ਦੇ ਡਿਪਟੀ ਲੀਡਰ ਸੋਲ ਮਾਕਬਾ ਨੇ ਕਿਹਾ ਹੈ, ਜੋ ਕਿ ਉੱਤਰੀ ਓਂਟਾਰੀਓ ਦੇ ਕਿਵੇਟਿਨਿੰਗ ਰਾਈਡਿੰਗ ਦੀ ਨੁਮਾਇੰਦਗੀ ਕਰਦੇ ਨੇ, ਜੋ ਕਿ ਬਹੁਤ ਸਾਰੇ ਫਸਟ ਨੇਸ਼ਨ ਅਤੇ ਖਣਿਜ ਨਾਲ ਭਰਪੂਰ ਰਿੰਗ ਆਫ ਫਾਇਰ ਖੇਤਰ ਦਾ ਘਰ ਹੈ। ਤਾਂ ਦੱਸ ਦਈਏ ਕਿ ਓਂਟਾਰੀਓ ਵਿੱਚ ਜਿਵੇਂ ਹੀ ਬਿੱਲ ਪੰਜ ਲਿਆਂਦਾ ਗਿਆ, ਤਾਂ ਉਸਦਾ ਵਿਰੋਧ ਵੀ ਹੁਣ ਦੇਖਣ ਨੂੰ ਮਿਲ ਰਿਹਾ। ਹਾਲਾਂਕਿ ਜੇਕਰ ਦੇਖਿਆ ਜਾਵੇ ਕਿ ਮਾਈਨਿੰਗ ਨੂੰ ਲੈ ਕੇ ਬੜੇ ਸਵਾਲ ਉੱਠ ਰਹੇ ਨੇ, ਮਾਈਨਿੰਗ ਨੂੰ ਲੈ ਕੇ ਮੌਕੇ ਤੇ ਸਰਕਾਰ ਨੂੰ ਜਿਹੜੇ ਆ ਕਿਤੇ ਨਾ ਕਿਤੇ ਘੇਰਿਆ ਜਾਂਦਾ ਹੈ, ਤੇ ਉੱਥੇ ਹੀ ਸਰਕਾਰ ਵੱਲੋਂ ਹੁਣ ਇਸ ਸਾਰੇ ਮਾਮਲੇ ਚੋਂ ਬਾਹਰ ਹੋਣ ਦੇ ਲਈ ਅਹਿਮ ਬਿੱਲ ਹੈ ਜਿਹੜਾ ਮਾਈਨਿੰਗ ਨੂੰ ਲੈ ਕੇ ਲਿਆਂਦਾ ਗਿਆ ਬਿੱਲ ਪੰਜ, ਅਤੇ ਇਹਦੇ ਚੱਲਦਿਆਂ ਬਿੱਲ ਪੰਜ ਪਾਸ ਵੀ ਕਰ ਦਿੱਤਾ ਗਿਆ ਤੇ ਕਾਨੂੰਨ ਬਣਨ ਦੇ ਕਾਰਨ ਹੁਣ ਇਸ ਨੂੰ ਇਸ ਦਾ ਵਿਰੋਧ ਵੀ ਹੋ ਰਿਹਾ ਹੈ। ਦੱਸ ਦਈਏ ਕਿ ਫਸਟ ਨੇਸ਼ਨ ਨੇ ਓਂਟਾਰੀਓ ਮਾਈਨਿੰਗ ਕਾਨੂੰਨ ਤੇ ਵਿਰੋਧ ਪ੍ਰਦਰਸ਼ਨ ਦੀ ਚੇਤਾਵਨੀ ਦੇ ਦਿੱਤੀ ਹੈ। ਓਂਟਾਰੀਓ ਦੇ ਪ੍ਰੀਮੀਅਰ ਡੱਗ ਫੋਰਡ ਦੀ ਸਰਕਾਰ ਨੇ ਖਾਣਾਂ ਦੇ ਵਿਕਾਸ ਨੂੰ ਤੇਜ਼ ਕਰਨ ਦੀ ਜ਼ਰੂਰਤ ਦਾ ਹਵਾਲਾ ਦਿੰਦੇ ਹੋਏ ਆਰਥਿਕ ਮਹੱਤਵ ਵਾਲੇ ਖੇਤਰਾਂ ਵਿੱਚ ਚੁਣੇ ਹੋਏ ਪ੍ਰੋਜੈਕਟਾਂ ਲਈ ਸੂਬਾਈ ਅਤੇ ਨਗਰ ਪਾਲਿਕਾ ਨੂੰ ਕਾਨੂੰਨਾਂ ਨੂੰ ਮੁਅੱਤਲ ਕਰਨ ਦੀ ਸ਼ਕਤੀ ਆਪਣੇ ਆਪ ਨੂੰ ਦੇ ਦਿੱਤੀ ਹੈ। ਪਰ ਫਸਟ ਨੇਸ਼ਨ ਚੇਤਾਵਨੀ ਦਿੰਦੇ ਹਨ ਕਿ ਇਸ ਨਾਲ ਹੁਣ ਟਕਰਾਅ ਵਧੇਗਾ ਅਤੇ ਬਿੱਲ ਪੰਜ ਵਜੋਂ ਜੋ ਬਿੱਲ ਲਿਆਂਦਾ ਗਿਆ, ਕਾਨੂੰਨ ਪਾਸ ਕੀਤਾ ਗਿਆ, ਇਸ ਕਾਨੂੰਨ ਨੇ ਫਸਟ ਨੇਸ਼ਨ ਭਾਈਚਾਰਿਆਂ ਵਿੱਚ ਗੁੱਸੇ ਨੂੰ ਭੜਕਾ ਕੇ ਰੱਖ ਦਿੱਤਾ ਹੈ, ਜੋ ਕਿ ਉਹ ਕਹਿ ਰਹੇ ਆ ਕਿ ਉਹਨਾਂ ਦੇ ਅਧਿਕਾਰਾਂ ਨੂੰ ਇਹ ਕਾਨੂੰਨ ਕੁਚਲਦਾ ਹੈ ਅਤੇ ਉਹਨਾਂ ਦੀਆਂ ਚਿੰਤਾਵਾਂ ਨੂੰ ਨਜ਼ਰਅੰਦਾਜ਼ ਕਰ ਰਿਹਾ। ਇਹ ਬੁੱਧਵਾਰ ਨੂੰ ਵਿਧਾਨ ਸਭਾ ਵਿੱਚ ਪਾਸ ਹੋ ਸਕਦਾ, ਪਰ ਆਦੀਵਾਸੀ ਨੇਤਾਵਾਂ ਦਾ ਕਹਿਣਾ ਹੈ ਕਿ ਲੜਾਈ ਅਜੇ ਸ਼ੁਰੂ ਹੋਈ ਹੈ। ਤਾਂ ਉੱਧਰ ਉਹਨਾਂ ਕਿਹਾ ਦੱਸਿਆ ਹੈ ਕਿ ਕਾਨੂੰਨ ਕਿਸ ਤਰੀਕੇ ਨਾਲ ਸਾਡੇ ਲਈ ਇੱਕ ਚਿੰਤਾ ਦਾ ਵਿਸ਼ਾ ਬਣਿਆ। ਤਾਂ ਉਧਰ ਗੱਲ ਕਰੀਏ, ਐਨਡੀਪੀ ਦੇ ਡਿਪਟੀ ਲੀਡਰ ਸੋਲ ਮਵਾਕਵਾ ਨੇ ਕਿਹਾ ਹੈ ਕਿ ਸਾਡੀ ਕੂਟਨੀਤੀ ਅੱਜ ਖਤਮ ਹੋ ਰਹੀ ਹੈ, ਜੋ ਕਿ ਉੱਤਰੀ ਓਨਟਾਰੀਓ ਦੇ ਕਿਵੇਟੀਨਿਓਗ ਰਾਈਡਿੰਗ ਦੇ ਨੁਮਾਇੰਦਗੀ ਕਰਦੇ ਹਨ, ਜੋ ਕਿ ਬਹੁਤ ਸਾਰੇ ਫਸਟ ਨੇਸ਼ਨ ਅਤੇ ਖਣਿਜਾਂ ਨਾਲ ਭਰਪੂਰ ਰਿੰਗ ਆਫ ਫਾਇਰ ਖੇਤਰ ਦਾ ਘਰ ਵੀ ਹੈ ਇੱਕ। ਤਾਂ ਅਜਿਹੇ ਵਿੱਚ ਜੇਕਰ ਦੇਖਿਆ ਜਾਵੇ ਕਿ ਮਾਈਨਿੰਗ ਨੂੰ ਲੈ ਕੇ ਅਹਿਮ ਜਿਹੜਾ ਕਦਮ ਚੁੱਕ ਚੁੱਕਿਆ ਗਿਆ ਡੱਗ ਫੋਰਡ ਸਰਕਾਰ ਸਰਕਾਰ ਵੱਲੋਂ ਤੇ ਨਵਾਂ ਮਾਈਨਿੰਗ ਕਾਨੂੰਨ ਪਾਸ ਕਰ ਦਿੱਤਾ ਗਿਆ, ਬਿੱਲ ਪੰਜ ਜੇ ਲਿਆਂਦਾ ਗਿਆ, ਉਸ ਨੂੰ ਪਾਸ ਕੀਤਾ ਗਿਆ, ਕਾਨੂੰਨ ਬਣਿਆ ਤੇ ਕਾਨੂੰਨ ਬਣਨ ਕਾਰਨ ਬਹੁਤ ਸਾਰਾ ਵਿਰੋਧ ਵੀ ਦੇਖਣ ਨੂੰ ਮਿਲ ਰਿਹਾ। ਤਸਵੀਰਾਂ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਨਾਲ ਲੋਕਾਂ 'ਚ ਗੁੱਸਾ ਫੁੱਟ ਰਿਹਾ ਅਤੇ ਨੈਸ਼ਨ ਵੱਲੋਂ ਇੱਥੇ ਜਿਹੜੇ ਆ ਕੇ ਵਿਰੋਧ ਦੇ ਚੇਤਾਵਨੀ ਵੀ ਦਿੱਤੀ ਗਈ ਆ। ਤਾਂ ਜੇਕਰ ਦੇਖਿਆ ਜਾਵੇ ਕਿ ਕਾਨੂੰਨ ਹਾਲਾਂਕਿ ਸਰਕਾਰ ਕਹਿ ਰਹੀ ਹੈ ਕਿ ਅਸੀਂ ਲੋਕਾਂ ਦੇ ਪੱਖ ਵਿੱਚ ਲਿਆਂਦਾ, ਤਾਂ ਉਧਰ ਫਸਟ ਨੇਸ਼ਨ ਨੇ ਓਨਟਾਰੀਓ ਮਾਈਨਿੰਗ ਕਾਨੂੰਨ ਤੇ ਵਿਰੋਧ ਦੇ ਚੇਤਾਵਨੀ ਵੀ ਦਿੱਤੀ ਹੈ। ਤੇ ਹੁਣ ਦੇਖਣਾ ਹੋਏਗਾ ਕਿ ਇਸ ਸਭ ਦੇ ਦਰਮਿਆਨ ਸਰਕਾਰ ਇਸ ਕਾਨੂੰਨ ਨੂੰ ਕਿਵੇਂ ਅੱਗੇ ਜਾਰੀ ਰੱਖੇਗੀ, ਕਿ ਮਾਈਨਿੰਗ ਨੂੰ ਕੋਈ ਲੈ ਕੇ ਕੋਈ ਅਹਿਮ ਹੋਰ ਕਦਮ ਚੁੱਕਿਆ ਜਾਏਗਾ, ਕਿ ਬਿੱਲ ਨੂੰ ਹੋਰ ਬਿੱਲ ਵਿੱਚ ਸੋਧ ਕੀਤੀ ਜਾਏਗੀ, ਇਹ ਵੀ ਦੇਖਣ ਵਾਲੀ ਗੱਲ ਹੈ। ਪਰ ਕਿਤੇ ਨਾ ਕਿਤੇ ਡੱਗ ਫੋਰਡ ਸਰਕਾਰ ਨੇ ਵੱਡਾ ਬਿੱਲ ਹੈ ਜਿਹੜਾ ਲਿਆਂਦਾ ਹੈ ਅਤੇ ਵੱਡਾ ਫੈਸਲਾ ਲਿਆ ਹੈ ਤੇ ਬਿੱਲ ਪੰਜ ਲਿਆ ਕੇ ਉਸ ਨੂੰ ਕਾਨੂੰਨ ਬਣਾਇਆ ਹੈ।